ਭਾਜੀ, ਲੰਬੇ ਸਮੇਂ ਵਾਲੀ ਜਿਹੜੀ ਗੱਲ ਆ, ਫੋਰ ਫਾਦਰ ਵੀ ਸਾਡੇ ਕਾਂਗਰਸੀ ਸੀ, ਸਾਡੇ ਫਾਦਰ ਵੀ ਕਾਂਗਰਸੀ ਸੀ, ਅਸੀਂ ਵੀ ਕਾਂਗਰਸੀ ਆ।
ਜੀ
ਫਰੀਡਮ ਫਾਈਟਰ ਫੈਮਿਲੀ ਆ ਸਾਡੀ ਤੇ ਕਾਂਗਰਸ ਲਈ ਅਸੀਂ ਤਨ ਮਨ ਧਨ ਨਾਲ ਕੰਮ ਕਰਦੇ ਆ ਜੀ।
ਜੀ
ਰਾਜਾ ਵੜਿੰਗ ਜੀ ਨੂੰ ਲੁਧਿਆਣੇ ਭੇਜਿਆ, ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਤਰਫ ਨਾਲ ਮਦਦ ਕਰਾਂਗੇ, ਦੱਬ ਕੇ ਮਦਦ ਕਰਾਂਗੇ ਔਰ ਵਧੀਆ ਤੋਂ ਵਧੀਆ ਵੋਟਾਂ ਨਾਲ, ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਲੁਧਿਆਣੇ ਦੀ ਆਵਾਜ਼ ਬਣਾ ਕੇ ਪਾਰਲੀਮੈਂਟ 'ਚ ਭੇਜਾਂਗੇ। ਚਾਈਨਾ ਨੇ ਆ ਕੇ ਸਾਡੀ ਹੋਜ਼ਰੀ ਇੰਡਸਟਰੀ ਖਤਮ ਕਰਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜੀ।
ਡਾਈਂਗ ਇੰਡਸਟਰੀ ਸਾਡੀ ਖਤਮ ਹੋ ਗਈ, ਲੋਹੇ ਦੀ ਇੰਡਸਟਰੀ ਸਾਡੀ ਖਤਮ ਹੋ ਗਈ। ਸਾਡੀ ਇੰਡਸਟਰੀ ਰਹੀ ਕਿੱਥੇ ਆ ਜੀ? ਮਾਨਚੈਸਟਰ ਆਫ ਇੰਡੀਆ ਕਹਿਣ ਵਾਲੇ ਲੁਧਿਆਣੇ ਨੂੰ ਹੁਣ ਨਾਮ ਹੀ ਮਾਨਚੈਸਟਰ ਰਹਿ ਗਿਆ। ਵੀ ਤੁਸੀਂ ਵੱਧ ਤੋਂ ਵੱਧ ਵੋਟਾਂ ਕਾਂਗਰਸ ਨੂੰ ਪਾਓ, ਰਾਜਾ ਵੜਿੰਗ ਜੀ ਨੂੰ ਉੱਪਰ ਭੇਜੋ ਪਾਰਲੀਮੈਂਟ 'ਚ। ਆਲ ਓਵਰ ਇੰਡੀਆ 'ਚ ਤੁਸੀਂ ਕਾਂਗਰਸ 'ਚ ਵੋਟਾਂ ਪਾਓ ਤੇ ਇਹਨਾਂ ਨੂੰ, ਮੋਦੀ ਉਹਨਾਂ ਨੂੰ ਪਰੇ ਕਰੋ, ਤਾਂ ਜਾ ਕੇ ਵਪਾਰ ਚੱਲੇ, ਸਾਰੇ ਲੋਕ ਖੁਸ਼ਹਾਲ ਹੋਣ। ਤੁਸੀਂ ਦੇਖਿਆ ਹੀ ਆ, ਜਦੋਂ ਮੰਤਰੀ ਸੀਗਾ, ਸੜਕਾਂ ਤੇ ਖੜ ਖੜ ਕੇ, ਰੋਡ ਤੇ ਖੜ ਖੜ ਕੇ ਦੂਜਿਆਂ ਦੀਆਂ ਬੱਸਾਂ ਰੋਕਦਾ ਸੀ, ਜਿਹੜੀਆਂ ਗੈਰ ਕਾਨੂੰਨੀ ਚੱਲਦੀਆਂ ਸੀ, ਉਹ ਠੋਕਦਾ ਸੀਗਾ।
Jan Hetaishi, TRP नहीं भरोसा आपका।
ਦੇਸ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਥੋੜੇ ਦਿਨਾਂ ਬਾਅਦ ਜਿਹੜਾ ਕਿ ਇਲੈਕਸ਼ਨ ਟਾਈਮ ਹੈ ਤੇ ਜੇਕਰ ਗੱਲ ਕਰੀਏ ਕਾਂਗਰਸ ਤੋਂ ਤਾਂ ਕਾਂਗਰਸ ਦੇ ਲੰਬੇ ਸਮੇਂ ਤੋਂ ਜਿਹੜੇ ਸੇਵਾ ਕਰਦੇ ਹੋਏ ਬਿੱਟੂ ਨਵਕਾਰ ਜੀ, ਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਲੰਬੇ ਸਮੇਂ ਤੋਂ ਤੁਸੀਂ ਕਾਂਗਰਸ 'ਚ ਵਰਕਿੰਗ ਕਰਦੇ ਰਹੇ ਹੋ ਤੇ ਐਤਕੀ ਵੜਿੰਗ ਸਾਹਿਬ ਆਏ ਨੇ, ਕਿਸ ਤਰ੍ਹਾਂ ਦੇ?
ਭਾਜੀ, ਲੰਬੇ ਸਮੇਂ ਵਾਲੀ ਜਿਹੜੀ ਗੱਲ ਆ, ਫੋਰ ਫਾਦਰ ਵੀ ਸਾਡੇ ਕਾਂਗਰਸੀ ਸੀ, ਸਾਡੇ ਫਾਦਰ ਵੀ ਕਾਂਗਰਸੀ ਸੀ, ਅਸੀਂ ਵੀ ਕਾਂਗਰਸੀ ਆ।
ਜੀ
ਫਰੀਡਮ ਫਾਈਟਰ ਫੈਮਿਲੀ ਆ ਸਾਡੀ ਤੇ ਕਾਂਗਰਸ ਲਈ ਅਸੀਂ ਤਨ ਮਨ ਧਨ ਨਾਲ ਕੰਮ ਕਰਦੇ ਆ ਜੀ।
ਜੀ।
ਤੇ ਅੱਜ ਰਹੀ ਰਾਜੇ ਵੜਿੰਗ ਦੀ ਬਾਰੇ ਗੱਲ ਕੀਤੀ ਜਿਹੜੀ ਤੁਸੀਂ, ਭਾਜੀ, ਪਹਿਲਾਂ ਮਨੀਸ਼ ਤਿਵਾੜੀ ਜੀ ਨਾਲ ਚੱਲਦੇ ਰਹੇ, ਉਸ ਤੋਂ ਬਾਅਦ ਇਹਨਾਂ ਨੂੰ ਮੌਕਾ, ਬਿੱਟੂ ਨੂੰ ਮੌਕਾ ਮਿਲਿਆ, ਰਵਨੀਤ ਬਿੱਟੂ ਉਹਨਾਂ ਨੂੰ, ਉਹਨਾਂ ਨਾਲ ਚੱਲੇ ਜੀ। ਹੁਣ ਉਹਨਾਂ ਨੇ ਕਿਸੇ ਕਾਰਨਵਸ਼ ਦੂਜੀ ਪਾਰਟੀ 'ਚ ਚਲੇ ਗਏ ਬੀਜੇਪੀ 'ਚ। ਸਾਡੀ ਪਾਰਟੀ ਨੇ ਰਾਜਾ ਵੜਿੰਗ ਜੀ ਨੂੰ ਲੁਧਿਆਣੇ ਭੇਜਿਆ, ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਤਰਫ ਨਾਲ ਮਦਦ ਕਰਾਂਗੇ, ਦੱਬ ਕੇ ਮਦਦ ਕਰਾਂਗੇ ਔਰ ਵਧੀਆ ਤੋਂ ਵਧੀਆ ਵੋਟਾਂ ਨਾਲ, ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਲੁਧਿਆਣੇ ਦੀ ਆਵਾਜ਼ ਬਣਾ ਕੇ ਪਾਰਲੀਮੈਂਟ 'ਚ ਭੇਜਾਂਗੇ।
ਕੀ ਲੱਗਦਾ ਸਰ ਕਿ ਇੰਡਸਟਰੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਮੁੱਦਿਆਂ ਦੇ ਤੁਸੀਂ ਵੀ ਦੱਸੇ ਹੋਣੇ ਕਿ ਤੁਸੀਂ ਵੀ ਸੇਵਾ ਕਰਦੇ ਰਹੇ ਹੋ, ਇੰਡਸਟਰੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਮੁੱਦੇ ਦੱਸੇ ਗਏ ਤੁਹਾਡੇ ਵੱਲੋਂ?
ਭਾਜੀ, ਇੰਡਸਟਰੀ ਲੈ ਕੇ ਪਹਿਲਾਂ ਤਾਂ ਕੁਝ ਨਹੀਂ ਹੋਇਆ।
ਜੀ
ਰਾਜਾ ਵੜਿੰਗ ਜੀ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਮੈਂ ਤੁਹਾਡੇ ਮੁੱਦੇ ਜਾ ਕੇ ਚੱਕੂੰਗਾ।
ਜੀ
ਅਸੀਂ ਉਹਨਾਂ ਨਾਲ ਹੁਣ ਉਹਨਾਂ ਨਾਲ ਦੇਖਦੇ ਪਏ ਆ। ਚਾਈਨਾ ਨੇ ਆ ਕੇ ਸਾਡੀ ਹੋਜ਼ਰੀ ਇੰਡਸਟਰੀ ਖਤਮ ਕਰਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜੀ
ਡਾਈਂਗ ਇੰਡਸਟਰੀ ਸਾਡੀ ਖਤਮ ਹੋ ਗਈ, ਲੋਹੇ ਦੀ ਇੰਡਸਟਰੀ ਸਾਡੀ ਖਤਮ ਹੋ ਗਈ। ਸਾਡੀ ਇੰਡਸਟਰੀ ਰਹੀ ਕਿੱਥੇ ਆ ਜੀ? ਮਾਨਚੈਸਟਰ ਆਫ ਇੰਡੀਆ ਕਹਿਣ ਵਾਲੇ ਲੁਧਿਆਣੇ ਨੂੰ ਹੁਣ ਨਾਮ ਹੀ ਮਾਨਚੈਸਟਰ ਰਹਿ ਗਿਆ, ਬਾਕੀ ਤਾਂ ਇੰਡਸਟਰੀ ਰਹੀ ਨਹੀਂ ਜੀ।
ਜੀ
ਬੜੀ ਮੁਸ਼ਕਲ। ਇਹ ਸਾਡੇ ਲੋਕਾਂ ਕੋਲ ਪੈਸੇ ਆ ਆਪਣੇ, ਜਾਂ ਜਿਨ੍ਹਾਂ ਕੋਲ ਆਪਣੇ ਪੈਸੇ ਉਹ ਸਰਵਾਈਵ ਕਰ ਰਹੇ ਆ ਜੀ, ਉਹ ਥੋੜੇ ਬਹੁਤੇ ਚਲਾਈ ਜਾਂਦੇ ਆ ਘਾਟੇ ਵਾਧੇ ਪਾ ਕੇ, ਜਾਂ ਲੋਕੀ ਆਪਣੇ ਲਿਮਟਾਂ ਵਧਾ ਵਧਾ ਕੇ ਬੈਂਕਾਂ ਤੋਂ ਲੋਨ ਲੈ ਲੈ ਕੇ ਆਪਣੇ ਆਪ ਨੂੰ ਸਰਵਾਈਵ ਕਰਦੇ ਆ। ਇੰਡਸਟਰੀ ਤਾਂ ਰਹੀ ਹੋਈ ਨਹੀਂ ਜੀ। ਕਰੋਨਾ ਤੋਂ ਬਾਅਦ ਬੁਰਾ ਹਾਲ ਹੋਇਆ ਪਿਆ ਲੋਕਾਂ ਦਾ।
ਇਸ ਕਰਕੇ ਅਸੀਂ ਜਦੋਂ ਵੈਸੇ ਅੱਗੋਂ ਵੀ ਜਦੋਂ ਵੀ ਬੀਜੇਪੀ ਆਈ ਆ, ਵਪਾਰ ਹਮੇਸ਼ਾ ਹੀ ਡਾਊਨ ਹੋਇਆ। ਅਸੀਂ ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਇਹ ਆਹਵਾਨ ਕਰਦਾ, ਮੇਰੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਵੋਟਾਂ ਕਾਂਗਰਸ ਨੂੰ ਪਾਓ, ਰਾਜਾ ਵੜਿੰਗ ਜੀ ਨੂੰ ਉੱਪਰ ਭੇਜੋ ਪਾਰਲੀਮੈਂਟ 'ਚ। ਆਲ ਓਵਰ ਇੰਡੀਆ 'ਚ ਤੁਸੀਂ ਕਾਂਗਰਸ 'ਚ ਵੋਟਾਂ ਪਾਓ ਤੇ ਇਹਨਾਂ ਨੂੰ, ਮੋਦੀ ਹੋਣਾਂ ਨੂੰ ਪਰੇ ਕਰੋ, ਤਾਂ ਜਾ ਕੇ ਵਪਾਰ ਚੱਲੇ, ਸਾਰੇ ਲੋਕ ਖੁਸ਼ਹਾਲ ਹੋਣ।
ਤੁਸੀਂ ਵੀ ਗਾਰੰਟੀ ਲੈ ਰਹੇ ਹੋ, ਤੁਹਾਡਾ ਇੱਕ ਮੈਸੇਜ ਬੜਾ ਵਾਇਰਲ ਹੋ ਰਿਹਾ ਕਿ ਅਮਰਿੰਦਰ ਸਿੰਘ ਤਾਂ ਐਤਕੀ ਜਿੱਤੇ ਹੋਏ ਆ, ਜਿੱਤੇ ਹੋਏ ਆ। ਇੰਡਸਟਰੀ ਨੂੰ ਕਿੱਦਾਂ ਦੇਖਦੇ ਹੋ ਇਸ ਦਾ?
ਕਹਿੰਦਾ ਰਾਜਾ ਵੜਿੰਗ ਜਿਹੜਾ ਜਿੱਤ ਕੇ ਆਵੇ, ਉਹਦੀ ਗਾਰੰਟੀ ਮੈਂ ਲੈਣਾ ਯਾਰ, ਉਹਦੀ ਗਾਰੰਟੀ ਮੈਂ ਲੈਣਾ। ਅੱਗੇ ਵੀ ਲੋਕਾਂ ਦੇ ਅਸੀਂ ਕੰਮ ਕਰਾਏ ਆ, ਹੁਣ ਫੇਰ ਕਰਾਵਾਂਗੇ ਦੱਬ ਕੇ। ਤੇ ਰਾਜੇ ਵੜਿੰਗ ਨੂੰ, ਛੋਟਾ ਮੇਰਾ ਭਰਾ ਵਾ ਰਾਜਾ ਵੜਿੰਗ, ਉਹਨੂੰ ਨਾਲ ਉਹਦਾ ਹੱਥ ਫੜ ਕੇ ਕੰਮ ਕਰਾਵਾਂਗੇ ਲੋਕਾਂ ਦੇ। ਤੇ ਉਹ ਵੀ ਐਦਾਂ ਦਾ ਸ਼ਖਸ ਆ, ਤੁਸੀਂ ਦੇਖਿਆ ਹੀ ਆ ਜਦੋਂ ਮੰਤਰੀ ਸੀਗਾ, ਸੜਕਾਂ ਤੇ ਖੜ ਖੜ ਕੇ, ਰੋਡ ਤੇ ਖੜ ਖੜ ਕੇ ਦੂਜਿਆਂ ਦੀਆਂ ਬੱਸਾਂ ਰੋਕਦਾ ਸੀ, ਜਿਹੜੀਆਂ ਗੈਰ ਕਾਨੂੰਨੀ ਚੱਲਦੀਆਂ ਸੀ, ਠੋਕਦਾ ਸੀਗਾ। ਤੇ ਐਦਾਂ ਹੀ ਨਾ ਜੀ, ਜਦੋਂ ਵੀ ਦੁਬਾਰਾ ਆਊਗਾ, ਅਸੀਂ ਦੱਬ ਕੇ ਲੁਧਿਆਣੇ ਲਈ ਆਵਾਜ਼ ਚੱਕਾਂਗੇ, ਉਹਨਾਂ ਨਾਲ ਮਿਲ ਕੇ ਕੰਮ ਕਰਾਂਗੇ।
ਤੁਸੀਂ ਇੰਨੀ ਸਪੋਰਟ ਕਰ ਰਹੇ ਹੋ, ਕਿਤੇ ਅਹੁਦਾ ਤਾਂ ਨਹੀਂ ਲੈਣਾ ਤੁਸੀਂ ਕਾਂਗਰਸ ਦੇ ਵਿੱਚ?
ਭਾਜੀ, ਫਰੀਡਮ ਫਾਈਟਰ ਫੈਮਿਲੀ ਆ, ਉਹਦੇ ਲੈਣੇ ਹੁੰਦੇ ਤੇ ਉਹਦੇ ਸਾਡੇ ਪੁਰਾਣੇ ਹੀ ਬੜੇ ਸਾਨੂੰ ਪਿਆਰ ਸੀ। ਉਹਦਿਆਂ ਉੱਤੇ ਤਾਂ ਅਸੀਂ ਵਿਸ਼ਵਾਸ ਕਰਦੇ ਨਹੀਂ, ਕੰਮ ਤੇ ਵਿਸ਼ਵਾਸ ਕਰਦੇ ਆ। ਜੇ ਪਾਰਟੀ ਕੋਈ ਜ਼ਿੰਮੇਵਾਰੀ ਦਊਗੀ ਤੇ ਉਹਦੇ ਤੋਂ ਪਿੱਛੇ ਵੀ ਨਹੀਂ ਹਟਾਂਗੇ, ਕੰਮ ਕਰਾਂਗੇ ਦੱਬ ਕੇ। ਜੇ ਪਾਰਟੀ ਨਹੀਂ ਸਾਨੂੰ ਕਾਬਲ ਸਮਝੂਗੀ, ਪਾਰਟੀ ਦਾ ਵਰਕਰ ਬਣ ਕੇ ਕੰਮ ਕਰਾਂਗੇ ਜੀ।
ਸੋ ਜੇ ਲੁਧਿਆਣੇ ਦੀ ਗੱਲ ਕਰੀਏ, 38 ਤੋਂ 40 ਕੈਂਡੀਡੇਟ ਜਿਹੜੇ ਲੁਧਿਆਣੇ ਦੇ ਵਿੱਚ ਖੜੇ ਹੋਏ ਨੇ, ਉਹਨਾਂ ਦੇ ਵਿੱਚ ਰਾਜਾ ਵੜਿੰਗ ਜੀ ਨੂੰ ਕਿਸ ਤਰ੍ਹਾਂ ਦੇ?
ਭਾਜੀ, ਤਿੰਨ ਤਿੰਨ ਬੰਦਿਆਂ ਦਾ ਹੀ ਮੁਕਾਬਲਾ ਵਾ, ਬਾਕੀ ਚਾਰ ਬੰਦਿਆਂ ਦਾ ਹੀ ਮੁਕਾਬਲਾ। ਰਾਜਾ ਵੜਿੰਗ ਜੀ 2 ਨੰਬਰ ਤੇ, ਰਮਨੀਤ ਬਿੱਟੂ ਜੀ, ਪੱਪੀ ਪਰਾਸ਼ਰ ਜੀ ਤੇ ਆਪਣੇ ਅਕਾਲੀ ਦਲ ਦੇ ਰਣਜੀਤ ਢਿੱਲੋਂ ਜੀ, ਇਹ ਚਾਰ ਬੰਦੇ ਆ। ਬਾਕੀ ਦਾ ਠੀਕ ਆ, ਹਰ ਆਦਮੀ ਆਪਣਾ ਕੋਸ਼ਿਸ਼ ਕਰਦਾ ਮੈਂ ਲੜਾਂ, ਇਲੈਕਸ਼ਨ ਲੜਾਂ, ਮੈਂ ਆਪਣੀ ਕਿਸਮਤ ਅਜਮਾਵਾਂ। ਪਰਮਾਤਮਾ ਸਾਰਿਆਂ ਨੂੰ ਜਿੱਤ ਦੇਵੇ ਜੀ, ਸਾਡੀ ਤਾਂ ਦੁਆ ਸਾਰਿਆਂ ਲਈ ਆ, ਪਰਮਾਤਮਾ ਸਾਰਿਆਂ ਨੂੰ ਜਿੱਤ ਦੇਵੇ। ਤੇ ਆਣਾ ਇੱਕੋ ਹੀ, ਇੱਕ ਨੇ ਹੀ ਆ, ਤੇ ਜੇ ਇੱਕ ਨੇ ਆਣਾ, ਅਸੀਂ ਉਹ ਅਕਾਲ ਪੁਰਖ ਅੱਗੇ ਪ੍ਰਾਰਥਨਾ ਕਰਦੇ ਆ ਵੀ ਜੇ ਇੱਕ ਨੂੰ ਭੇਜਣਾ ਤੇ ਸਾਡੇ ਵੱਲੋਂ ਸਾਡੀ ਬੇਨਤੀ ਸਵੀਕਾਰ ਕਰੇ, ਰਾਜਾ ਵੜਿੰਗ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਸਾਡੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਜਾਣ। ਧੰਨਵਾਦ ਜੀ, ਧੰਨਵਾਦ।
ਸੋ ਇਹ ਸੀਗੇ ਸਾਡੇ ਨਾਲ ਨਵਕਾਰ ਬਿੱਟੂ ਜੀ, ਜਿਨ੍ਹਾਂ ਦੇ ਵੱਲੋਂ ਕਿ ਬੜਾ ਹੀ ਸੋਹਣਾ ਜਿਹੜਾ ਮੈਸੇਜ ਦਿੱਤਾ ਗਿਆ ਕਿ ਅਸੀਂ ਸਾਡੀ ਜਿਹੜੀ ਜੱਦੀ ਪਾਰਟੀ ਜਿਹੜੀ ਕਾਂਗਰਸ ਹੈ ਤੇ ਅਸੀਂ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜਿਹੜੀ ਪੂਰੀ ਸਪੋਰਟ ਕਰਾਂਗੇ ਤੇ ਅਗਰ ਜੇ ਉਹ ਜਿੱਤਦੇ ਤੇ ਇੰਡਸਟਰੀ ਦਾ ਵੀ ਬਹੁਤ ਹੀ ਸੁਧਾਰ ਹੋਏਗਾ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਰਵਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।